ਮੁੱਖ ਮੰਤਰੀ ਕਹਿੰਦੇ ਆ ਜਿਸਕਾ ਰੇਤ ਉਸਕੀ ਖੇਤ, ਤੁਸੀਂ ਕਹਿੰਦੇ ਹੋ ਮਾਈਨਿੰਗ ਗੈਰ ਕਾਨੂੰਨੀ ਹੈ, ਕਿਉਂ?
ਹਰੀਕੇ ਵਾਲੇ ਸਾਈਡ ਤੇ ਉਹਦੇ ਨਾਲ ਪੈਂਦੇ ਨੇ ਬਾਰਾਂ ਤੇਰਾਂ ਪਿੰਡ, ਉਹਨਾਂ ਪਿੰਡਾਂ ਦੀ ਬਾਰਾਂ ਤੇਰਾਂ ਸੌ ਏਕੜ ਜ਼ਮੀਨ ਆ ਜਿਹਦੇ ਵਿੱਚ ਉੱਥੇ ਮੇਰਾ ਖੇਤ ਮੇਰੀ ਰੇਤ ਆ। ਇੱਥੇ ਤਾਂ ਪਹਿਲਾਂ ਵੀ ਮਾਈਨਿੰਗ ਚੱਲਦੀ ਸੀ। ਮੁੰਡੀਆਂ ਦੇ ਕੁਛ ਸਰਪੰਚ ਨੇ ਜਿਹੜੇ ਇਸ ਨਜਾਇਜ਼ ਮਾਈਨਿੰਗ ਨੂੰ ਕਰ ਰਹੇ ਨੇ। ਜਿਹੜੀਆਂ ਜਾਲੀ ਕਿਸਾਨ ਜਥੇਬੰਦੀਆਂ ਬਣ ਕੇ ਉਹ ਪਰਚੀਆਂ ਦੇ ਰਹੀਆਂ ਨੇ, ਉਹਨਾਂ ਕੋਲ ਕੀ ਅਥਾਰਟੀ ਹੈ ਸਰਕਾਰ ਦੀ ਵੀ ਇੱਕ ਕਿਸਾਨ ਜਥੇਬੰਦੀ ਕਿਸੇ ਰੇਤਾ ਦੀ ਪਰਚੀ ਕੱਟ ਕੇ ਦੇਵੇ? ਮੇਰੀ ਖੇਤ ਮੇਰਾ ਰੇਤ ਉਹ ਪ੍ਰੋਗਰਾਮ ਦੇ ਵਿੱਚ ਹੈਗਾ, ਉਸ ਪਾਲਿਸੀ 'ਚ ਹੈਗਾ, ਤਾਂ ਸਰਕਾਰ ਉਹਨੂੰ ਆਇਡੈਂਟੀਫਾਈ ਕਰੇ। ਸੁਣਵਾਈ ਨਹੀਂ ਹੈਗੀ ਜੀ, ਚੋਰ ਕੁੱਤੀ ਰਲੇ ਹੋਏ ਨੇ ਸਾਰੇ, ਪ੍ਰਸ਼ਾਸਨ ਵੀ ਰਲਿਆ ਹੋਇਆ, ਮੰਤਰੀ ਨੇ ਲੁੱਟ ਮਚਾਈ ਹੋਈ ਆ। ਨਾ ਸਾਡੇ ਹਲਕੇ ਦੀ ਕੋਈ ਸੜਕ ਬਣ ਰਹੀ ਆ, ਨਾ ਸਾਡੇ ਹਲਕੇ ਦਾ ਕੋਈ ਵਿਕਾਸ ਹੋ ਗਿਆ। ਚਾਰ ਸਾਲ ਬੀਤ ਗਏ ਨੇ, ਸਾਨੂੰ ਮੰਤਰੀ ਹੱਥ ਖੜਾ ਕਰਕੇ ਕਹਦੇ ਵੀ ਮੈਂ ਆਹ ਸੜਕ ਨਵੀਂ ਬਣਾਈ ਆ। ਮਨੀਸ਼ ਸਿਸੋਦੀਆ, ਸਤਿੰਦਰ ਜੈਨ ਤੇ ਕੇਜਰੀਵਾਲ, ਇਹ ਦਿੱਲੀ ਤੋਂ ਪੁੱਛ ਲਓ ਕਿੰਨੇ ਕੁ ਇਮਾਨਦਾਰ ਆ, ਡੇਢ ਡੇਢ ਸਾਲ ਜੇਲ੍ਹ ਕੱਟ ਕੇ ਆਏ ਨੇ। ਅੱਜ ਤਰਨਤਾਰਨ ਦੇ ਵਿੱਚ ਸਾਰੀਆਂ ਪਾਰਟੀਆਂ ਇਲੈਕਸ਼ਨ ਲੜ ਰਹੀਆਂ ਨੇ, ਮੈਨੂੰ ਇਹ ਦੱਸੋ ਵੀ ਕਿਹੜੀ ਪਾਰਟੀ ਲੋਕਾਂ ਦਾ ਮੁੱਦਾ ਚੱਕ ਰਹੀ? ਉੱਥੇ ਤਾਂ ਸਿਰਫ ਦੂਸ਼ਣਬਾਜ਼ੀ ਚੱਲ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime tv ਦੇ ਨਾਲ ਜੁੜੇ ਹੋ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੜ੍ਹਾਂ ਦੇ ਦੌਰਾਨ ਜਿਸਕਾ ਖੇਤ ਉਸਕੀ ਰੇਤ ਐਲਾਨ ਕੀ ਕੀਤਾ ਤੇ ਬਹੁਤ ਸਾਰੇ ਲੋਕਾਂ ਨੂੰ ਮੌਜਾਂ ਵੀ ਲੱਗ ਗਈਆਂ, ਚਾਅ ਵੀ ਚੜ੍ਹ ਗਏ। ਭਾਵੇਂ ਬਹੁਤ ਸਾਰੇ ਦੋ ਦੋ ਤਿੰਨ ਤਿੰਨ ਏਕੜ ਵਾਲੇ ਕਿਸਾਨ ਸੀ ਜਿਨ੍ਹਾਂ ਦੀਆਂ ਫਸਲਾਂ ਹੜ੍ਹ ਗਈਆਂ ਸੀ, ਪਾਪੂਲਰ ਹੜ੍ਹ ਗਏ ਸੀ, ਜਿਨ੍ਹਾਂ ਦਾ ਬਹੁਤ ਸਾਰਾ ਨੁਕਸਾਨ ਹੋਇਆ, ਜਿਨ੍ਹਾਂ ਨੂੰ ਹਲੇ ਤੱਕ ਕੋਈ ਰਾਹਤ ਨਹੀਂ ਮਿਲੀ, ਮੁਆਵਜ਼ਾ ਨਹੀਂ ਮਿਲਿਆ। ਪਰ ਜਿਹੜਾ ਰੇਤ ਮਾਫੀਆ ਪਹਿਲਾਂ ਵੀ ਰੇਤ ਚੱਕਦਾ ਸੀ, ਹੁਣ ਵੀ ਚੱਕਦਾ ਤੇ ਉਹ ਬਾਗੋ ਬਾਗ ਹੈ। ਇਸ ਟਾਈਮ ਅਸੀਂ ਨਵਾਂ ਸ਼ਹਿਰ ਦੇ ਇਲਾਕੇ ਵਿੱਚ ਹਾਂ, ਸ਼ਹੀਦ ਭਗਤ ਸਿੰਘ ਨਗਰ ਵੀ ਕਹਿ ਦਿੰਦੇ ਆ, ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨਾਂ ਦੇ ਪਿੰਡ ਖਟਕੜ ਕਲਾਂ ਤੋਂ ਮਿੱਟੀ ਚੱਕ ਕੇ, ਸਹੁੰ ਚੱਕ ਕੇ ਆਪਣੀ ਜਿਹੜੀ ਮੁੱਖ ਮੰਤਰੀਸ਼ਿਪ ਸ਼ੁਰੂ ਵੀ ਕੀਤੀ ਸੀ ਤੇ ਵਾਅਦਾ ਵੀ ਕੀਤਾ ਸੀ ਕਿ ਵੀ ਕਿਤੇ ਵੀ ਗੈਰ ਕਾਨੂੰਨੀ ਧੰਦਾ ਨਹੀਂ ਹੋਣ ਦੇਵਾਂਗੇ। ਭਾਵੇਂ ਅਸੀਂ ਨਵਾਂ ਸ਼ਹਿਰ ਦੇ ਇਲਾਕੇ ਦੇ ਵਿੱਚ ਆ ਤੇ ਜਿਹੜਾ ਇਹ ਰਸਤਾ ਇਹ ਲੁਧਿਆਣਾ ਜ਼ਿਲ੍ਹਾ ਦੇ ਵਿੱਚੋਂ ਲੰਘਦਾ। ਤੁਹਾਨੂੰ ਕੈਮਰਾਮੈਨ ਕਹੂੰਗਾ ਤਸਵੀਰਾਂ ਇੱਧਰ ਦਿਖਾ ਦੇਵੇ ਕਿ ਕਿਸ ਤਰ੍ਹਾਂ ਇੱਥੇ ਮਾਈਨਿੰਗ ਹੋਈ ਆ। ਭਾਵੇਂ ਇਹ ਜਿਹੜੀ ਇੱਥੇ ਵੀ ਸਰਕਾਰੀ ਖੱਡ ਚੱਲਦੀ ਸੀ, ਮਾਨਤਾ ਪ੍ਰਾਪਤ ਪਹਿਲਾਂ ਖੱਡ ਚੱਲਦੀ ਸੀ ਜਿੱਥੇ ਰੇਤ ਦੀ ਖੁਦਾਈ ਹੁੰਦੀ ਸੀ, ਪਰ ਹੁਣ ਕੁਝ ਲੋਕਾਂ ਦਾ ਕਹਿਣਾ ਹੈ, ਪ੍ਰਸ਼ਾਸਨ ਦਾ ਵੀ ਕਹਿਣਾ ਕਿ ਹਲੇ ਤੱਕ ਮਨਜ਼ੂਰੀ ਤਾਂ ਭਾਵੇਂ ਕਾਗਜ਼ੀ ਪੱਤਰੀ ਨਹੀਂ ਮਿਲੀ, ਪਰ ਰੇਤ ਦੀ ਖੁਦਾਈ ਜ਼ੋਰਾਂ ਦੇ ਨਾਲ ਸ਼ੁਰੂ ਹੋ ਗਈ ਹੈ। ਇੱਧਰ ਲੁਧਿਆਣੇ ਜ਼ਿਲ੍ਹੇ ਦਾ ਇਲਾਕਾ ਜਿਹੜਾ ਰਾਹ ਹੈ, ਇੱਥੇ ਕੁਝ ਲੋਕ ਨੇ, ਕਾਲੇ ਵਾਲ ਪਿੰਡ ਪੈਂਦਾ, ਹੋਰ ਕੁਝ ਪਿੰਡ ਪੈਂਦੇ ਨੇ, ਜਿਹੜੇ ਲੋਕ ਇਤਰਾਜ਼ ਕਰਦੇ ਨੇ ਕਿ ਸਾਡੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਨਾ ਲੰਘਣ, ਸਾਡੀਆਂ ਜਿਹੜੀਆਂ ਸੜਕਾਂ ਨੇ ਉਹ ਟੁੱਟ ਰਹੀਆਂ ਨੇ, ਸਾਡੇ ਜਿਹੜੇ ਬੱਚੇ ਨੇ ਉਹ ਉਹਨਾਂ ਨੂੰ ਖਤਰਾ ਹੈ, ਕਿਉਂਕਿ ਘਰ ਕਈ ਵਾਰ ਬਹੁਤ ਲੋਡ ਕੀਤੀ ਟਰਾਲੀ, ਬਹੁਤ ਲੋਡ ਕੀਤਾ ਟਿੱਪਰ ਹੈ ਜਿਹੜਾ, ਕਹਿੰਦੇ ਸਾਡੀਆਂ ਜਿਹੜੀਆਂ ਬਿਲਡਿੰਗਾਂ ਨੇ, ਇਮਾਰਤਾਂ ਨੇ, ਉਹ ਉਹਨਾਂ ਨੂੰ ਹਿਲਾ ਕੇ ਚਲੇ ਜਾਂਦਾ। ਬਹੁਤ ਤੇਜ਼ ਰਫ਼ਤਾਰ 'ਚ ਚੱਲਦੇ ਨੇ, ਜਿਹਦੇ ਕਰਕੇ ਹਾਦਸੇ ਹੋਣ ਦਾ ਵੀ ਡਰ ਰਹਿੰਦਾ। ਜਦੋਂ ਰਸਤਾ ਇੱਧਰੋਂ ਨਹੀਂ ਹੈਗਾ, ਇਹ ਖੱਡ ਹੈ ਜਿਹੜੀ ਨਵੇਂ ਸ਼ਹਿਰ ਦੀ ਹੈ, ਤਾਂ ਨਵੇਂ ਸ਼ਹਿਰ ਦੇ ਵਿੱਚੋਂ ਹੀ ਗੱਡੀਆਂ ਲੰਘਣੀਆਂ ਚਾਹੀਦੀਆਂ, ਟਰਾਲੀਆਂ ਰੇਤ ਦੀਆਂ ਭਰੀਆਂ ਹੋਈਆਂ ਲੰਘਣੀਆਂ ਚਾਹੀਦੀਆਂ। ਤਸਵੀਰਾਂ ਤੁਹਾਨੂੰ ਕੂਮਕਲਾ ਥਾਣੇ ਦੇ ਅਧੀਨ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਅਧੀਨ ਆਉਂਦਾ ਕਾਲੇਵਾਲ ਪਿੰਡ, ਜਿੱਥੋਂ ਇਹ ਟਰਾਲੀਆਂ ਲੰਘੀਆਂ ਜਾਂਦੀਆਂ। ਭਾਵੇਂ ਜਿਹੜੀ ਖੱਡ ਹੈ ਉਹ ਨਵੇਂ ਸ਼ਹਿਰ ਦੇ ਵਿੱਚ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਪਾਸ ਹੈ, ਪਰ ਲੋਕਾਂ ਦਾ ਇਤਰਾਜ਼ ਹੈ ਕਿ ਜੇ ਖੱਡ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਪਾਸ ਹੈ, ਨਵੇਂ ਸ਼ਹਿਰ ਦੇ ਵਿੱਚ ਪਾਸ ਹੈ, ਤਾਂ ਇਹਦੀਆਂ ਭਰੀਆਂ ਹੋਈਆਂ ਟਰਾਲੀਆਂ ਵੀ ਉੱਧਰੋਂ ਹੀ ਲੰਘਣੀਆਂ ਚਾਹੀਦੀਆਂ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਇੱਕ ਪਾਸੇ ਵਿਧਾਨ ਸਭਾ ਹਲਕਾ ਸਾਹਨੇਵਾਲ ਹੈ, ਜਿੱਥੋਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਆਉਂਦੇ ਨੇ। ਜਦੋਂ ਇੱਥੇ ਹੜ੍ਹ ਆਏ ਸੀ, ਬਹੁਤ ਸਾਰੇ ਲੋਕਾਂ ਨੇ ਦੋਸ਼ ਵੀ ਲਾਏ ਸੀ ਜੇ ਜਿਹੜੇ ਸਾਡੀਆਂ ਫਸਲਾਂ ਹੜ੍ਹੀਆਂ ਨੇ, ਪੁਲ ਹੜ੍ਹੇ ਨੇ, ਬੰਨ੍ਹ ਹੜ੍ਹੇ ਨੇ, ਉਹਦੇ ਲਈ ਕਿਤੇ ਨਾ ਕਿਤੇ ਰੇਤ ਮਾਫੀਆ ਜ਼ਿੰਮੇਵਾਰ ਹੈ। ਬਹੁਤ ਸਾਰੇ ਲੋਕਾਂ ਨੇ ਆਵਾਜ਼ ਉਠਾਈ ਸੀ, ਪਰ ਉਦੋਂ ਵੀ ਨਾ ਕਿਸੇ ਸਰਕਾਰ ਨੇ ਸੁਣੀ ਸੀ, ਨਾ ਪ੍ਰਸ਼ਾਸਨ ਨੇ ਸੁਣੀ ਸੀ, ਤੇ ਬੇਖੌਫ ਰੇਤ ਮਾਫੀਆ ਜਿਹੜਾ ਗੈਰ ਕਾਨੂੰਨੀ ਰੇਤ ਦੀ ਮਾਈਨਿੰਗ ਕਰਦਾ ਰਿਹਾ। ਇਸ ਟਾਈਮ ਨਵੇਂ ਸ਼ਹਿਰ ਇਲਾਕੇ ਦੀ ਖੱਡ ਹੈ, ਪਰ ਰਸਤਾ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਜਾਂਦਾ, ਜਿਹਦੇ ਬਾਰੇ ਕੁਝ ਲੋਕਾਂ ਨੂੰ ਇਤਰਾਜ਼ ਹੈ ਕਿ ਸਾਡੇ ਪਿੰਡਾਂ ਦੇ ਵਿੱਚੋਂ ਟਰੱਕ, ਟਰਾਲੀਆਂ, ਟਿੱਪਰ ਨਹੀਂ ਲੰਘਣੇ ਚਾਹੀਦੇ, ਜਿੱਥੇ ਦੀ ਖੱਡ ਹੈ ਉੱਥੇ ਦੇ ਹੀ ਰੇਤਾ ਲੰਘਣਾ ਚਾਹੀਦਾ।
ਸਤਲੁਜ ਦਰਿਆ ਦੇ ਵਿੱਚ ਹੋ ਰਹੀ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਭਾਰਤੀ ਕਿਸਾਨ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਨੇ ਆਵਾਜ਼ ਚੁੱਕੀ ਸੀ। ਦਿਲਬਾਗ ਸਿੰਘ ਗਿੱਲ ਸਾਡੇ ਨਾਲ ਹੈ। ਗਿੱਲ ਸਾਹਿਬ, ਮੁੱਖ ਮੰਤਰੀ ਕਹਿੰਦੇ ਆ ਜਿਸਕਾ ਰੇਤ ਉਸਕੀ ਖੇਤ, ਤੁਸੀਂ ਕਹਿੰਦੇ ਹੋ ਮਾਈਨਿੰਗ ਗੈਰ ਕਾਨੂੰਨੀ ਹੈ, ਕਿਉਂ?
ਸਰਕਾਰਾਂ ਪਾਲਿਸੀਆਂ ਬਣਾਉਂਦੀਆਂ ਨੇ, ਪਰ ਉਹਨਾਂ ਦੀਆਂ ਪਾਲਿਸੀਆਂ ਦਾ ਨਜਾਇਜ਼ ਫਾਇਦਾ ਉਠਾਉਣ ਵਾਲੀ ਦੁਨੀਆ ਬੜੀ ਆ। ਤੇ ਸਾਨੂੰ ਇਸੇ ਤਰ੍ਹਾਂ ਹੀ ਆ ਵੀ ਜਿਹਦਾ ਖੇਤ ਉਹਦੀ ਰੇਤ। ਇਹ ਸਮਾਂ ਜਿਹੜਾ ਸੀ, ਇਹ ਜਿਹੜੀਆਂ ਜਿਹੜੇ ਦਰਿਆਵਾਂ ਦੇ ਵਿੱਚ ਬਾੜ੍ਹ ਆਈ ਸੀਗੀ, ਜਿਹੜੇ ਕਿ ਜਿਵੇਂ ਉਧਰ ਹਰੀਕੇ ਵਾਲੀ ਸਾਈਡ ਤੇ, ਹਰੀਕੇ ਵਾਲੀ ਸਾਈਡ ਤੇ ਉਹਦੇ ਨਾਲ ਪੈਂਦੇ ਨੇ ਬਾਰਾਂ ਤੇਰਾਂ ਪਿੰਡ, ਉਹਨਾਂ ਪਿੰਡਾਂ ਦੀ ਬਾਰਾਂ ਤੇਰਾਂ ਸੌ ਏਕੜ ਜ਼ਮੀਨ ਆ ਜਿਹਦੇ ਵਿੱਚ ਉੱਥੇ ਮੇਰਾ ਖੇਤ ਮੇਰੀ ਰੇਤ ਆ। ਇੱਥੇ ਤਾਂ ਪਹਿਲਾਂ ਵੀ ਮਾਈਨਿੰਗ ਚੱਲਦੀ ਸੀ, ਪਹਿਲਾਂ ਵੀ ਕੁਛ ਨਹੀਂ ਸੀ, ਅੱਜ ਵੀ ਉੱਥੇ ਨਜਾਇਜ਼ ਮਾਈਨਿੰਗ ਜਿਹੜੀ ਉਹ ਇਹਨਾਂ ਨੇ, ਇਹ ਮੇਰੇ ਹਿਸਾਬ ਨਾਲ ਮੁੰਡੀਆਂ ਦੇ ਕੁਛ ਸਰਪੰਚ ਨੇ ਜਿਹੜੇ ਇਸ ਨਜਾਇਜ਼ ਮਾਈਨਿੰਗ ਨੂੰ ਕਰ ਰਹੇ ਨੇ। ਔਰ ਅਸੀਂ ਕਹਾਂਗੇ ਨਜਾਇਜ਼ ਮਾਈਨਿੰਗ ਦਾ ਕਰਕੇ ਪਹਿਲਾਂ ਸਾਡੇ ਹਲਕੇ ਦਾ ਬੜਾ ਨੁਕਸਾਨ ਹੋਇਆ, ਜਿਹੜਾ ਅਸੀਂ ਹਰ ਜਿਹੜੇ ਅਸੀਂ ਦੋ ਮਹੀਨੇ ਕੱਟੇ, ਮੈਂ ਆਹ ਖੇਤਾਂ ਦੇ ਵਿੱਚ ਬੈਠਾ, ਕਿਤੇ ਵੀ ਬੰਨ ਟੁੱਟਦਾ, ਮੇਰੇ ਇੱਥੇ ਤੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆਉਂਦਾ। ਤੇ ਅਸੀਂ ਤੇ ਜਿਹੜੇ ਉਹ ਦਿਨ ਨੇ ਤਰ੍ਹਾਂ ਤਰ੍ਹਾਂ ਕਰਕੇ ਕੱਢੇ ਨੇ ਵੀ ਯਾਰ ਹੁਣ ਵੀ ਗਿਆ, ਹੁਣ ਵੀ ਟੁੱਟਿਆ, ਪਰ ਅਜੇ ਉਹ ਬੰਨ ਵੱਜਾ ਨਹੀਂ, ਸਰਕਾਰ ਨੇ ਉਹਦੇ ਬੰਨਣ ਦਾ ਕੋਈ ਉਪਰਾਲਾ ਨਹੀਂ ਕੀਤਾ ਤੇ ਉਹ ਨਜਾਇਜ਼ ਮਾਈਨਿੰਗ ਚਲਾ ਵੀ ਦਿੱਤੀ ਆ। ਪਰ ਇਹ ਮੈਂ ਮਾਈਨਿੰਗ ਅਸੀਂ ਸੌ ਪਰਸੈਂਟ ਕਹਿੰਦੇ ਵੀ ਨਜਾਇਜ਼ ਆ। ਮੈਂ ਜਾ ਕੇ ਤੁਸੀਂ ਪਤਾ ਕਰੋ ਕਿਹਦੇ ਖੇਤ ਚੋਂ ਮਾਈਨਿੰਗ ਹੋ ਰਹੀ ਆ, ਕਿਹੜਾ ਖੇਤ ਵਾਲਾ ਉਹਨੂੰ ਉਹ ਕਰ ਰਿਹਾ, ਆਇਡੈਂਟੀਫਾਈਡ ਕਰ ਰਿਹਾ ਵੀ ਮੇਰਾ ਖੇਤ ਆ ਜੀ, ਮੈਂ ਚੁਕਾ ਰਿਹਾ, ਕੀ ਉਹਨੂੰ ਦਿੱਤਾ ਵਾ ਲੈ ਕੇ। ਮੈਂ ਇਹਦੇ ਤੁਹਾਡੇ ਮਾਧਿਅਮ ਨਾਲ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਕੁਛ ਕਿਸਾਨ ਜਥੇਬੰਦੀਆਂ ਪਰਚੀਆਂ ਦੇ ਰਹੀਆਂ ਨੇ, ਅਸੀਂ ਉਹ ਕਿਸਾਨ ਜਥੇਬੰਦੀਆਂ ਦਾ ਨਾਮ ਨਹੀਂ ਸੁਣਿਆ।
ਉਹ ਜਿਹੜੀਆਂ ਜਾਲੀ ਕਿਸਾਨ ਜਥੇਬੰਦੀਆਂ ਬਣ ਕੇ ਉਹ ਪਰਚੀਆਂ ਦੇ ਰਹੀਆਂ ਨੇ, ਉਹਨਾਂ ਕੋਲ ਕੀ ਅਥਾਰਟੀ ਹੈ ਸਰਕਾਰ ਦੀ ਵੀ ਇੱਕ ਕਿਸਾਨ ਜਥੇਬੰਦੀ ਕਿਸੇ ਰੇਤਾ ਦੀ ਪਰਚੀ ਕੱਟ ਕੇ ਦੇਵੇ? ਸਾਨੂੰ ਉਹਦੀ ਅਥਾਰਟੀ ਵੀ ਜਾਣਕਾਰੀ ਚਾਹੀਦੀ ਹੈ, ਜਾਂ ਸਰਕਾਰ ਇਹਨਾਂ ਤੇ ਕਾਰਵਾਈ ਕਰੇ। ਨਹੀਂ ਹੋਊਗਾ ਤੇ ਫਿਰ ਡੀਸੀ ਸਾਹਿਬ ਦੇ ਫਿਰ ਕਿਤੇ ਨਾ ਕਿਤੇ ਧਰਨਾ ਲਾਵਾਂਗੇ ਜਾਂ ਟੋਲ ਪਲਾਜ਼ਾ ਫ੍ਰੀ ਕਰਾਂਗੇ ਜਾਂ ਕੋਈ ਨਾ ਕੋਈ ਕਰਾਂਗੇ ਜੇ ਇਹਨਾਂ ਨੇ ਨਹੀਂ ਰੋਕਿਆ। ਹਾਂ, ਜੇ ਮੇਰਾ ਮੇਰੀ ਖੇਤ ਮੇਰਾ ਰੇਤ ਉਹ ਪ੍ਰੋਗਰਾਮ ਦੇ ਵਿੱਚ ਹੈਗਾ, ਉਸ ਪਾਲਿਸੀ 'ਚ ਹੈਗਾ, ਤਾਂ ਸਰਕਾਰ ਉਹਨੂੰ ਆਇਡੈਂਟੀਫਾਈ ਕਰੇ ਵੀ ਹਾਂ, ਇਸ ਬੰਦੇ ਦਾ ਖੇਤ ਆ, ਇਹ ਰੇਤ ਚੁਕਾ ਰਿਹਾ, ਇਹਨੂੰ ਲੋੜ ਹੈ ਇੱਥੋਂ ਰੇਤਾ ਚੁਕਾਉਣ ਦੀ, ਵੀ ਇਹਨੇ ਇੱਥੇ ਬਿਜਾਈ ਕਰਨੀ ਆ ਤਾਂ ਉਹ ਰੇਤਾ ਚੱਕ ਹੋਣੀ ਆ, ਵੀ ਹਾਂ ਇੱਥੇ ਕਣਕ ਬੀਜਣੀ ਆ। ਜੇ ਉੱਥੇ ਬੀਜਣੀ ਕੱਖ ਨਹੀਂ ਦਰਿਆ ਦੇ ਵਿੱਚ, ਉੱਥੇ ਪਾਣੀ ਚੱਲਣਾ, ਉੱਥੇ ਉੱਥੇ ਮੇਰਾ ਖੇਤ ਮੇਰੀ ਰੇਤ ਦੀ ਤਾਂ ਕੋਈ ਮਤਲਬ ਹੀ ਨਹੀਂ ਹੈ।
ਨਹੀਂ, ਤੁਸੀਂ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ? ਪ੍ਰਸ਼ਾਸਨ ਨੂੰ ਨਹੀਂ ਦੱਸਿਆ ਵੀ ਭਾਈ ਮਾਈਨਿੰਗ ਗੈਰ ਕਾਨੂੰਨੀ ਹੈ?
ਅਸੀਂ ਦੱਸ ਚੁੱਕੇ ਹਾਂ ਜੀ, ਕਈਆਂ ਨਾਲ ਗੱਲ ਹੋਈ ਹੈ ਸਾਡੀ, ਪਰ ਨਹੀਂ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਜੀ। ਚੋਰ ਕੁੱਤੀ ਰਲੇ ਹੋਏ ਨੇ ਸਾਰੇ, ਪ੍ਰਸ਼ਾਸਨ ਵੀ ਰਲਿਆ ਹੋਇਆ, ਮੰਤਰੀ ਨੇ ਲੁੱਟ ਮਚਾਈ ਹੋਈ ਆ। ਨਾ ਸਾਡੇ ਹਲਕੇ ਦੀ ਕੋਈ ਸੜਕ ਬਣ ਰਹੀ ਆ, ਨਾ ਸਾਡੇ ਹਲਕੇ ਦਾ ਕੋਈ ਵਿਕਾਸ ਹੋ ਗਿਆ। ਚਾਰ ਸਾਲ ਬੀਤ ਗਏ ਨੇ। ਸਾਨੂੰ ਮੰਤਰੀ ਹੱਥ ਖੜਾ ਕਰਕੇ ਕਹਦੇ ਵੀ ਮੈਂ ਆਹ ਸੜਕ ਨਵੀਂ ਬਣਾਈ ਆ, ਪੈਚ ਵਰਕ ਕਰ ਰਹੇ ਨੇ, ਪੈਚ ਵਰਕਾਂ ਦੇ ਵੀ ਨੀਂਹ ਪੱਥਰ ਲੱਗ ਰਹੇ ਨੇ। ਅਸੀਂ ਪਿਛਲੇ ਉਨਾਸੀ ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਦੇਖਿਆ ਵੀ ਜਦੋਂ ਦਾ ਕੋਈ ਕੋਈ ਨਵੀਂ ਸੜਕ ਬਣਦੀ ਹੈ ਜਾਂ ਸੜਕ ਚੌੜੀ ਹੁੰਦੀ ਹੈ ਜਾਂ ਕੋਈ ਪ੍ਰੋਜੈਕਟ ਨਵਾਂ ਲੱਗਦਾ ਤਾਂ ਉਹਦੇ ਨੀਂਹ ਪੱਥਰ ਹੁੰਦੇ ਨੇ। ਪੈਚ ਵਰਕਾਂ ਵਾਲੀਆਂ ਸੜਕਾਂ ਦੇ ਨੀਂਹ ਪੱਥਰ ਨਹੀਂ ਲੱਗਦੇ। ਇਹ ਇਹਨਾਂ ਨੇ ਉਹ ਵੀ ਨਵਾਂ ਜਲੂਸ ਕੱਢਿਆ ਸਾਡੇ ਏਰੀਏ ਦਾ।
ਪਰ ਜਿਹੜੇ ਮੁੱਖ ਮੰਤਰੀ ਨੇ ਤੇ ਹੋਰ ਮੰਤਰੀ ਨੇ, ਉਹ ਤਾਂ ਕਹਿੰਦੇ ਇਮਾਨਦਾਰ ਸਰਕਾਰ ਹੈ, ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਹੈ। ਕਿੰਨੇ ਕੰਮ ਕਰਤੇ ਅਸੀਂ?
ਆ ਭੁੱਲਰ ਸਾਹਿਬ ਇਮਾਨਦਾਰ ਸੀਗੇ ਇਹਨਾਂ ਦੇ। ਜਦੋਂ ਡੀਆਈਜੀ ਲੈਵਲ ਦਾ ਬੰਦਾ ਕਰਪਟ ਹੋਵੇ, ਕਰਪਸ਼ਨ ਕਰ ਰਿਹਾ ਹੋਵੇ, ਤਾਂ ਥੱਲੇ ਕਿੰਨੀ ਕੁ ਇਮਾਨਦਾਰੀ ਹੋ ਸਕਦੀ ਆ, ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਗੀ, ਇਹਨਾਂ ਨੂੰ ਕੋਈ ਸੀਸਾ ਦਿਖਾਉਣ ਦੀ ਲੋੜ ਨਹੀਂ ਗੀ। ਕੱਲ੍ਹ ਇੱਕ ਬੰਦਾ ਇੰਟਰਵਿਊ ਦੇ ਰਿਹਾ ਸੀਗਾ ਟੀਵੀ ਤੇ, ਕਹਿੰਦਾ ਸੀ ਪਤਾ ਨਹੀਂ ਪੱਚੀ ਕਿੱਲੇ ਕਿੰਨੇ, ਪੱਚੀ ਸੌ ਕਿੱਲਾ ਆਸਟ੍ਰੇਲੀਆ ਦੇ ਵਿੱਚ ਮੁੱਖ ਮੰਤਰੀ ਨੇ ਬਣਾਇਆ, ਸੋਨਾ ਕਿੰਨਾ ਸਾਨੂੰ ਪਤਾ, ਇਹਨੇ ਕਿੰਨਾ ਇਕੱਠਾ ਕੀਤਾ। ਮੁੱਖ ਮੰਤਰੀ ਇਮਾਨਦਾਰ ਆ। ਤੀਜੇ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਤੇ ਕੇਜਰੀਵਾਲ, ਇਹ ਦਿੱਲੀ ਤੋਂ ਪੁੱਛ ਲਓ ਕਿੰਨੇ ਕੁ ਇਮਾਨਦਾਰ ਆ। ਡੇਢ ਡੇਢ ਸਾਲ ਜੇਲ੍ਹ ਕੱਟ ਕੇ ਆਏ ਨੇ, ਇੱਕ ਜ਼ਮੀਨ ਦੇ ਮਸਲੇ 'ਚ ਕੱਟ ਕੇ ਆਏ ਨੇ, ਡੇਢ ਡੇਢ ਸਾਲ ਇਹ ਸਜ਼ਾ ਕੱਟ ਕੇ ਆਏ ਨੇ। ਅੱਜ ਪੰਜਾਬ ਦੀਆਂ ਜ਼ਮੀਨਾਂ ਉੱਤੇ ਅੱਖ ਆ। ਇਹਨਾਂ ਨੇ ਕੱਲ੍ਹ ਨੋਟੀਫਿਕੇਸ਼ਨ ਕਰਤਾ, ਮੇਰੇ ਕੋਲ ਨੋਟੀਫਿਕੇਸ਼ਨ ਦੀ ਕਾਪੀ ਆ, ਜਿਹਦੇ 'ਚ ਪੀਸੀਐਸ, ਪੀਸੀਐਲ, ਪੀਸੀਐਸ ਦੀਆਂ ਜ਼ਮੀਨਾਂ ਨੇ, ਜਿਹਦੇ 'ਚ ਪੰਜਾਬ ਯੂਨੀਵਰਸਿਟੀ ਦੀ ਪੰਦਰਾਂ ਸੌ ਏਕੜ ਆ, ਜਿਹਦੇ ਵਿੱਚ ਪੰਜਾਬ ਐਗਰੋ ਦੀ ਤਿੰਨ ਸੌ ਏਕੜ ਆ, ਬਾਗਬਾਨੀ ਦੀ ਛਿਹੱਤਰ ਏਕੜ ਆ। ਮੰਡੀ ਇਹਨਾਂ ਨੇ ਜਿਹੜੀ ਉਹ ਬਾਰਾਂ ਫੇਸ ਵਾਲੀ ਆ, ਏਸੀ ਮੰਡੀ ਸੀ, ਅਰਬਾਂ ਰੁਪਏ ਦੀ ਮੰਡੀ ਸੀ ਜਿਹੜੀ ਇਹਨਾਂ ਨੇ ਵੇਚ ਦਿੱਤੀ। ਜਿਹੜੇ ਚਾਰ ਕੁ ਚੈੱਕ ਲੋਕਾਂ ਨੂੰ ਦਿੱਤੇ ਆ, ਉਹ ਇਹਨਾਂ ਨੇ ਉਹ ਮੰਡੀ ਵੇਚ ਕੇ ਦਿੱਤੇ ਆ। ਇਹਨਾਂ ਕੋਲੇ ਆਪਣੇ ਕੋਲੇ ਕੱਖ ਨਹੀਂ, ਇਹ ਨੰਗ ਨੇ।
ਅੱਜ ਤਰਨ ਤਾਰਨ ਦੇ ਵਿੱਚ ਸਾਰੀਆਂ ਪਾਰਟੀਆਂ ਇਲੈਕਸ਼ਨ ਲੜ ਰਹੀਆਂ ਨੇ। ਮੈਨੂੰ ਇਹ ਦੱਸੋ ਵੀ ਕਿਹੜੀ ਪਾਰਟੀ ਲੋਕਾਂ ਦਾ ਮੁੱਦਾ ਚੱਕ ਰਹੀ ਹੈ? ਉੱਥੇ ਤਾਂ ਸਿਰਫ ਦੂਸ਼ਣਬਾਜ਼ੀ ਚੱਲ ਰਹੀ ਹੈ। ਉਹ ਉਹਦੇ ਤੇ ਇਲਜ਼ਾਮ ਲਾ ਰਿਹਾ, ਉਹਦੇ ਤੇ ਲਾ ਰਿਹਾ, ਉਹਦੇ ਤੇ ਲਾ ਰਿਹਾ, ਪਰ ਉਹਦੇ 'ਚ ਕਿ- ਕਿਤੇ ਵੀ ਲੋਕਾਂ ਦਾ ਮੁੱਦਾ ਤੇ ਕੋਈ ਵੀ ਨਹੀਂ ਹੈਗਾ।
ਪਰ ਤੁਸੀਂ ਕਿਸਾਨਾਂ ਦੇ ਨੁਮਾਇੰਦੇ ਹੋ, ਆਗੂ, ਕਿਸਾਨ ਆਗੂ, ਜਿਹੜੇ ਖੱਡ ਦੇ ਉੱਤੇ ਭਰ ਰਹੇ ਨੇ, ਉਹ ਤਾਂ ਕਹਿੰਦੇ ਅਸੀਂ ਆਮ ਕਿਸਾਨ ਆ, ਸਾਡੀ ਮਜਬੂਰੀ ਆ, ਅਸੀਂ ਆਪਣੇ ਖੇਤ ਪੱਧਰੇ ਕਰਨੇ, ਖੇਤ ਉਪਜਾਊ ਕਰਨੇ ਆ। ਤੁਸੀਂ ਕਿਸਾਨਾਂ ਦੇ ਨਾਲ ਖੜਨ ਦੀ ਬਜਾਏ ਅਹ, ਉਹਨਾਂ ਦੇ ਉ- ਉਲਟ ਚੱਲ ਰਹੇ ਹੋ।
ਮੇਰੇ ਕੋਲੇ ਕੱਲ ਕੁਝ ਫਰਦਾਂ ਆ ਰਹੀਆਂ ਨੇ, ਮੇਰੇ ਕੋਲੇ ਵੀ ਕੱਲ ਕੁਝ ਫਰਦਾਂ ਆ ਰਹੀਆਂ ਨੇ, ਮੈਂ ਲੈ ਕੇ ਡੀਸੀ ਸਾਹਿਬ ਕੋਲ ਜਾਊਂਗਾ ਵੀ ਇਹ ਆ ਪੰਜ ਕਿਸਾਨ ਖੜੇ ਨੇ, ਆ ਇਹਨਾਂ ਦੀਆਂ ਫਰਦਾਂ ਨੇ, ਇਹਨਾਂ ਨੂੰ ਦਿਓ ਇਹ ਆਰਡਰ। ਉਹਨਾਂ ਨੂੰ ਕਹੋ ਦਿਖਾਓ ਤੁਹਾਨੂੰ ਆਰਡਰ ਕਿੱਥੇ ਮਿਲਿਆ, ਕਿਹੜੇ ਕਿਸਾਨ ਦੀ ਖੇਤ ਆ, ਕਿਹਦੀ ਰੇਤ ਆ, ਦੱਸੋ ਸਾਨੂੰ ਕਿਹਦੀ ਰੇਤ ਚੋਂ ਚੱਕ ਰਹੇ ਤੁਸੀਂ, ਹੈ ਹੀ ਨਹੀਂ।
ਇਹ ਸਾਨੂੰ ਕਿਸਾਨ ਆਗੂ ਸੀਗੇ, ਕਹਿੰਦੇ ਕਿ ਮੁੱਖ ਮੰਤਰੀ ਨੇ ਤਾਂ ਐਲਾਨ ਕੀਤਾ, ਪਰ ਉਹਦੀ ਆੜ ਦੇ ਵਿੱਚ ਹੀ ਕੁਝ ਰੇਤ ਮਾਫੀਆ ਨੇ, ਕੁਝ ਸਰਕਾਰ ਦੇ ਨੁਮਾਇੰਦੇ ਨੇ, ਕੁਝ ਸਰਕਾਰ 'ਚ ਬੈਠੇ ਨੇ, ਜਿਹੜੇ ਗੈਰ ਕਾਨੂੰਨੀ ਮਾਈਨਿੰਗ ਪਹਿਲਾਂ ਵੀ ਕਰਦੇ ਸੀ ਤੇ ਹੁਣ ਵੀ ਕਰ ਰਹੇ।